ਸਤਿ ਸ੍ਰੀ ਅਕਾਲ ਜੀ। ਅੱਜ ਕੱਲ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਹਨਾ ਰੋਗ, ਦਰਦ, ਇੱਕ ਪਤਾ ਨਹੀਂ ਕੀ ਗੱਲ ਹੈ, ਸਰੀਰ ਦੇ ਵਿੱਚ ਦਰਦਾਂ ਦੀ ਤਾਂ ਇੱਕ ਆਮ ਹੀ ਬਿਮਾਰੀ ਹੋ ਚੁੱਕੀ ਹੈਗੀ। ਹਰ ਕੋਈ ਦੁਖੀ ਹੈ, ਦਵਾਈਆਂ ਲੈ ਲੈ ਕੇ ਵੀ ਥੱਕ ਜਾਂਦੇ ਆਂਗੇ, ਪਰ ਡਾਕਟਰ ਵੀ ਉਸ ਸਮੇਂ ਜਵਾਬ ਦੇ ਦਿੰਦੇ ਨੇ, ਕਹਿ ਦਿੰਦੇ ਨੇ ਹਨਾ, ਜਦੋਂ ਆਪਾਂ ਕਹਿੰਦੇ ਇੱਕ ਆਪਰੇਸ਼ਨ ਤੇ ਚਲਿਆ ਜਾਂਦਾ ਮਰੀਜ਼, ਤੇ ਡਾਕਟਰ ਕਹਿੰਦੇ ਨੇ ਵੀ ਅਸੀਂ ਆਪਦੀ ਪੂਰੀ ਬਾਹ ਲਗਾ ਲਈ ਤੇ ਹੁਣ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਉਹ ਇਸ ਨੂੰ ਠੀਕ ਕਰ ਦੇਣ, ਕਿਉਂਕਿ ਜਿੱਥੇ ਦਵਾਈ ਮਤਲਬ ਕਿ ਕੰਮ ਕਰਨੀ ਬੰਦ ਕਰ ਦਿੰਦੀ ਹੈ, ਉੱਥੇ ਦੁਆ ਕੰਮ ਕਰਦੀ ਹੈਗੀ। ਅੱਜ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜੋ ਮੈਂ ਗੱਲ ਕਰਨ ਲੱਗੀ ਹਾਂ ਤੁਹਾਡੇ ਨਾਲ ਉਸ ਸਥਾਨ ਦੀ, ਜਿਸ ਸਥਾਨ ਤੇ ਜਾ ਕੇ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ, ਹਰ ਇੱਕ ਰੋਗੀ ਦਾ ਰੋਗ ਵੀ ਠੀਕ ਹੁੰਦਾ, ਜਿੰਨਾ ਮਰਜ਼ੀ ਹੈ ਨਾ, ਹੋਣੀ ਚਾਹੀਦੀ ਹੈ ਕਿ ਸਰਧਾ। ਦੇਖੋ, ਜਦੋਂ ਤੋਂ ਵੀ ਵਾਹਿਗੁਰੂ ਜੀ ਨੇ ਮੈਨੂੰ ਇਸ ਲਾਈਨ ਵੱਲ ਮੋੜਿਆ ਹੈ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹੁੰਦੀ ਹਾਂ, ਕਹਿਣੀ ਹੁੰਦੀ ਹਾਂ ਵੀ ਜਦੋਂ ਤੱਕ ਤੁਹਾਡਾ ਭਰੋਸਾ ਤੇ ਤੁਹਾਡੀ ਸਰਧਾ ਵਾਹਿਗੁਰੂ ਜੀ ਤੇ ਨਹੀਂ ਬੱਝੇਗੀ, ਉਦੋਂ ਤੱਕ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈਗਾ। ਸਭ ਤੋਂ ਪਹਿਲਾਂ ਵਿਸ਼ਵਾਸ ਕਰਨਾ ਸ਼ੁਰੂ ਕਰੋ। ਇਹ ਸੋਚੋ ਵੀ ਵਾਹਿਗੁਰੂ ਜੀ ਸਾਡੇ ਹਰ ਇੱਕ ਦੁੱਖ ਦਾ ਇਲਾਜ ਕਰਨਗੇ, ਹਰ ਇੱਕ ਦੁੱਖ ਨੂੰ ਦੂਰ ਕਰਨਗੇ। ਤੁਹਾਡੇ ਕਿਤੇ ਵੀ ਦਰਦ ਹੁੰਦਾ, ਕਿਤੇ ਵੀ ਤੁਹਾਡੇ ਸਰੀਰ ਦਾ ਅੰਗ, ਮਤਲਬ ਕਿ ਇਹ ਹੁੰਦਾ ਵੀ ਹਾਂ ਮੈਂ ਬਹੁਤ ਪੀੜਾ ਚ ਹਾਂ। ਦੇਖੋ, ਮੈਂ ਤੁਹਾਡੇ ਨਾਲ ਆਪਣੇ ਰੋਗਾਂ ਦੀ ਕਈ ਵਾਰੀ ਹੈ ਨਾ ਜਿਹੜੀ ਇਹ ਸਾਂਝੀ ਕੀਤੀ ਹੈ ਹੱਡ ਬੀਤੀ। ਮੈਨੂੰ ਪਹਿਲਾਂ ਕਾਲਾ ਪੀਲੀਆ ਹੋ ਗਿਆ ਸੀਗਾ, ਉਹ ਵੀ ਦੇਖੋ ਵਾਹਿਗੁਰੂ ਜੀ ਨੇ ਪਤਾ ਨਹੀਂ ਹੈ ਨਾ ਕੀ ਇਸ ਬੱਚੀ ਦੇ ਵਿੱਚ ਉਹਨਾਂ ਨੂੰ ਦਿਖਦਾ ਹੈ ਨਾ, ਜਿਹੜਾ ਕਿ ਏਡੇ ਏਡੇ ਰੋਗਾਂ ਨੂੰ ਜਿਨ੍ਹਾਂ ਤੋਂ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ ਹਨਾ, ਵੀ ਪਲਾਂ ਦੇ ਵਿੱਚ ਡਾਕਟਰ ਵੀ ਹੈਰਾਨ ਹੋ ਗਏ ਸੀਗੇ ਜਦੋਂ ਮੇਰੇ ਕਾਲੇ ਪੀਲੀਏ ਦੀ ਰਿਪੋਰਟ ਆਈ ਸੀਗੀ। ਮੈਨੂੰ 25 ਦਿਨ ਮੇਰੇ ਗਲੇ ਦੇ ਵਿੱਚੋਂ ਦੀ ਹਨਾ ਪਾਣੀ ਵੀ ਨਹੀਂ ਲੰਘਿਆ ਸੀਗਾ, ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ। 25 ਦਿਨ ਮੈਨੂੰ ਐਡਮਿਟ ਰੱਖਿਆ ਸੀਗਾ ਹਸਪੀਟਲ ਦੇ ਵਿੱਚ, ਡਾਕਟਰਾਂ ਨੂੰ ਕੁਝ ਨਹੀਂ ਪਤਾ ਲੱਗਿਆ ਸੀ। ਉਸ ਤੋਂ ਬਾਅਦ ਹੈਮੋਪੈਥੀ ਦੇ ਡਾਕਟਰ ਨੇਗੇ, ਜਿਹੜਾ ਦੇ ਮੈਂ ਤੁਹਾਨੂੰ ਨੰਬਰ ਤੇ ਨਾਮ ਦੱਸਦੀ ਹੁੰਨੀ ਆ ਹਨਾ, ਉਹਨਾਂ ਨੇ ਬਸ ਵੈਸੇ ਹੀ ਮੇਰਾ ਲੀਵਰ ਦਾ ਜਦੋਂ ਟੈਸਟ ਕਰਵਾਇਆ ਤਾਂ ਮੇਰੇ ਲੀਵਰ ਦੇ ਵਿੱਚ ਕਾਫੀ ਇਨਫੈਕਸ਼ਨ ਆਈ। ਇਨਫੈਕਸ਼ਨ ਆਉਣ ਤੋਂ ਬਾਅਦ ਫਿਰ ਉਹਨਾਂ ਨੇ ਮੇਰਾ ਕਾਲੇ ਪੀਲੀਏ ਦਾ ਟੈਸਟ ਕਰਵਾਇਆ ਤੇ ਮੈਨੂੰ ਉਹ ਵੀ ਪੋਜ਼ਿਟਿਵ ਆਇਆ ਤੇ ਇਨਫੈਕਸ਼ਨ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਸੀਗੀ। ਵਾਹਿਗੁਰੂ ਜੀ ਅੱਗੇ ਨਾ ਅਰਦਾਸ ਕਰਦੇ ਤੇ ਜਦੋਂ ਆਪਾਂ, ਮੈਂ ਹਰ ਵਾਰ ਕਹਿੰਦੀ ਹੁੰਦੀ ਹਾਂ, ਜਦੋਂ ਵੀ ਤੁਸੀਂ ਕਿਸੇ ਡਾਕਟਰ ਕੋਲੇ ਜਾਣਾ ਹੈ ਤਾਂ ਤੁਸੀਂ ਇਸ ਸ਼ਬਦ ਦਾ ਜ਼ਰੂਰ ਪਾਠ ਕਰਕੇ ਤੇ ਅਰਦਾਸ ਕਰਕੇ ਜਾਇਆ ਕਰੋ। ਅਰਦਾਸ ਕੀ ਕਰਨੀ ਹੈ? ਦੇਖੋ, ਮੈਂ ਹਰ ਵਾਰ ਤੁਹਾਨੂੰ ਦੱਸ ਦਿੰਦੀ ਹਾਂ, ਅਰਦਾਸ ਦੇ ਵਿੱਚ ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੇ ਰਾਸ ਵਿੱਚ ਆਪ ਖਲੋਆ। ਹੇ ਪਿਤਾ ਜੀ, ਸਾਨੂੰ ਉਸ ਵੈਦ ਹਕੀਮ ਡਾਕਟਰ ਕੋਲ ਲੈ ਕੇ ਜਾਣਾ ਜਿੱਥੇ ਕਿ ਮੇਰਾ ਇਹ ਰੋਗ ਹੈ ਜਿਹੜਾ ਮੇਰੇ ਕਰਮਾਂ ਕਰਕੇ ਮੈਨੂੰ ਮਿਲਿਆ, ਇਹ ਖਤਮ ਹੋ ਜਾਵੇ। ਉਸ ਤੋਂ ਬਾਅਦ ਮੇਰੀ L4 ਤੇ L5 ਜਿਹੜੇ ਆਪਣੀਆਂ ਨਰਵਸ ਸਿਸਟਮ ਹੁੰਦੇ ਨੇ, ਉਹਦੇ ਵਿੱਚ 20 mm ਦਾ ਗੈਪ ਪੈ ਗਿਆ ਸੀਗਾ, ਹਨਾ। ਕੋਈ ਮੈਂ ਹਨਾ ਬਣਾਈ ਹੋਈ ਕਹਾਣੀ ਨਹੀਂ ਹੈਗੀ। ਜਿਸ ਨੂੰ ਵੀ ਡਾਊਟ ਹੈ, ਜਿਸ ਨੂੰ ਵੀ ਇਹ ਹੈ ਵੀ ਹਾਂ ਉਹੀ ਕਹੀ ਜਾਂਦੇ ਆ, ਮੈਂ ਤੁਹਾਨੂੰ ਆਪਣੀ ਰਿਪੋਰਟ ਵੀ ਦਿਖਾ ਦੂੰਗੀ, ਹਨਾ। ਕਿਸੇ ਵੀਡੀਓ ਦੇ ਵਿੱਚ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪਣੀ ਰਿਪੋਰਟ ਦਿਖਾ ਦੂੰਗੀ ਵੀ ਹਾਂ ਡਾਕਟਰਾਂ ਨੇ ਇਹ ਆਇਆ ਹੋਇਆ ਕਿ ਨਹੀਂ ਆਇਆ ਹੋਇਆ। ਦੇਖੋ, ਮੇਰੇ ਨਾਲ ਹਰ ਇੱਕ ਚੀਜ਼ ਦਾ ਉਹਨਾਂ ਨੇ ਕੱਲੀ ਕੱਲੀ ਜਿਹੜੀ ਮੇਰੀ ਨਾੜੀ ਹੈ ਉਹਦੀ ਹਨਾ ਸਕੈਨ ਕੀਤੀ ਸੀਗੀ ਤੇ MRIਆਂ ਹੋਈਆਂ ਸੀਗੀਆਂ ਸਾਰੇ। ਉਹਨਾਂ ਨੇ ਮਤਲਬ ਕਿ ਮੇਰੇ ਸਿਸਟਮ ਜਿੰਨਾ ਵੀ ਆਪਣਾ ਲਾ ਲਓ ਬਾਡੀ ਦਾ ਹਨਾ, ਬ੍ਰੇਨ ਦਾ ਲਾ ਲਓ, ਉਹਨਾਂ ਨੇ ਹਨਾ ਚੈੱਕਅਪ ਕੀਤਾ ਸੀਗਾ। ਕਿਉਂਕਿ ਮੈਨੂੰ ਬਿਲਕੁਲ ਆਪਣਾ ਹਨਾ ਨੀਚੋਂ ਜਿਹੜਾ ਆਪਣਾ ਪਾਰਟ ਹੁੰਦਾ ਹੈਗਾ ਨਾ, ਮੈਨੂੰ ਪਤਾ ਲੱਗਣੋਂ ਹਟ ਗਿਆ ਸੀਗਾ ਤੇ ਮੈਨੂੰ ਤੁਰਿਆ ਵੀ ਨਹੀਂ ਜਾਂਦਾ ਸੀ। ਮੇਰੇ ਪੈਰ ਤੇ ਪੈਰ ਰੱਖਿਆ, ਮਤਲਬ ਕਿ ਮੇਰੇ ਹਸਬੰਡ ਜੀ ਆਪਣੇ ਪੈਰ ਤੇ ਪੈਰ ਰੱਖ ਕੇ ਮੇਰਾ ਪੈਰ ਅੱਗੇ ਕਰਦੇ ਸੀਗੇ। ਇੰਨਾ ਜ਼ਿਆਦਾ ਮੈਂ ਤਕਲੀਫ ਦੇ ਵਿੱਚ ਸੀਗੀ ਤੇ ਅਰਦਾਸ ਕੀਤੀ। ਦੋ ਤਿੰਨ ਥਾਵੀਂ ਅਸੀਂ ਹੱਡੀਆਂ ਵਾਲਿਆਂ ਕੋਲੇ ਗਏ, ਕੁਛ ਨਾ ਪਤਾ ਲੱਗਿਆ। ਤੇ ਇੱਕ ਦਿਨ ਜਦੋਂ ਅਰਦਾਸ ਕੀਤੀ, ਬਹੁਤ ਮਨ ਦੁਖੀ ਹੋਇਆ ਕਿ ਮੈਂ ਵਾਹਿਗੁਰੂ ਜੀ ਹਜੇ ਇੰਨੀ ਉਮਰ ਪਈ ਹੈ ਵੀ ਜਾਂ ਤਾਂ ਮੈਨੂੰ ਲੈ ਜਾ ਜਾਂ ਮੈਨੂੰ ਠੀਕ ਕਰ ਦੇ। ਮਨ ਦੇ ਅੰਦਰੋਂ ਅਰਦਾਸ ਨਿਕਲੀ। ਜਦੋਂ ਕਹਿੰਦੇ ਆਪਣੇ ਸੱਚੇ ਮਨ ਦੇ ਵਿੱਚੋਂ ਦੁਖੀ ਹੋ ਕੇ ਆਪਾਂ ਅਰਦਾਸ ਨਿਕਲਦੀ ਆ ਤਾਂ ਵਾਹਿਗੁਰੂ ਜੀ ਉਸੇ ਪਲ ਸੁਣਦੇ ਆ। ਤੇ ਅਸੀਂ ਕੋਲੰਬੀਆ ਆਪਣੇ ਪਟਿਆਲੇ ਹਸਪੀਟਲ ਹੈਗਾ ਨਾ, ਅਸੀਂ ਉੱਥੇ ਗਏ। ਉੱਥੇ ਦੋ ਡਾਕਟਰ, ਪਹਿਲਾਂ ਅਸੀਂ ਹੱਡੀਆਂ ਵਾਲੇ ਕੋਲੇ ਗਏ, ਉਹਨੇ ਨਹੀਂ ਪਤਾ ਲੱਗਿਆ। ਜਦੋਂ ਮੈਨੂੰ ਫਰਕ ਨਾ ਪਿਆ, ਮੈਂ ਉਸੇ ਟਾਈਮ ਹੀ ਆਪਣੇ ਹਸਬੈਂਡ ਜੀ ਨੂੰ ਕਿਹਾ ਵੀ ਮੈਨੂੰ ਨਹੀਂ ਫਰਕ ਪੈ ਗਿਆ। ਤਾਂ ਉੱਥੇ ਇੱਕ ਹੋਰ ਡਾਕਟਰ ਨੇਗੇ ਜੋ ਕਿ ਨਰਵਸ ਸਿਸਟਮ ਦੇ ਡਾਕਟਰ ਨੇਗੇ, ਸਾਰੇ ਨਿਊਰੋ ਸਪੈਸ਼ਲਿਸਟ ਡਾਕਟਰ ਨੇਗੇ। ਉਹਨਾਂ ਨੇ ਮੇਰਾ ਜਦੋਂ ਦੇਖਿਆ, ਮੈਨੂੰ ਕਹਿੰਦੇ, ਬੇਟੇ ਵੀਲ ਚੇਅਰ ਤੇ ਬਹਿ ਜਾ ਵੀ ਤੂੰ ਤੁਰਨਾ ਨਹੀਂ ਹੈਗਾ, ਇੰਨੀ ਜ਼ਿਆਦਾ ਤੇਰੀ ਪ੍ਰੋਬਲਮ ਵੱਧ ਚੁੱਕੀ ਆ। ਉਹਨਾਂ ਨੇ ਕਿਹਾ ਸੀਗਾ ਕਿ ਬੇਟਾ ਤੁਸੀਂ ਇਹ ਨਾ ਜਾਂ ਤਾਂ ਫਿਰ ਆਪਰੇਸ਼ਨ ਕਰਵਾ ਲਓ ਜਾਂ ਫਿਰ ਤੁਸੀਂ ਬੈੱਡ ਰੈਸਟ ਰੱਖਿਓ। ਤੇ ਚਲੋ ਸਾਰੇ ਪਰਿਵਾਰ ਦੀ ਸਹਿਮਤੀ ਹੋਈ ਤੇ ਵਾਹਿਗੁਰੂ ਜੀ ਦੀ ਮਿਹਰ ਹੋਈ, ਆਪਰੇਸ਼ਨ ਤੋਂ ਬਚ ਕੇ, ਕਿਉਂਕਿ ਆਪਰੇਸ਼ਨ ਜਿਹੜਾ ਕੋਈ ਕਰਵਾਉਂਦਾ ਹੈ ਆਪਦੀ ਹੈ ਨਾ ਬੈਕ ਦਾ L4 L5 ਦਾ, ਉਹ 99% ਫੇਲ ਹੀ ਹੁੰਦਾ, 1% ਲਾ ਲਓ ਵੀ ਤੁਸੀਂ ਪਾਸ ਹੋ ਸਕਦੇ ਹੋ, ਮਤਲਬ ਕਿ ਤੁਹਾਡੀ ਉਹ ਬਿਮਾਰੀ ਹੈ ਜਿਹੜੀ ਖਤਮ ਹੋ ਜੇ। ਕਿਉਂਕਿ ਆਪਰੇਸ਼ਨ ਦਾ ਵੈਸੇ ਵੀ ਕਿਸੇ ਚੀਜ਼ ਦਾ ਕਰਵਾ ਲਓ ਹਨਾ, ਉਹਦਾ ਬਾਅਦ ਦੇ ਵਿੱਚ ਜਾ ਕੇ ਤੁਹਾਨੂੰ ਦੁੱਖ ਹੋਵੇਗਾ ਹੀ ਹੋਵੇਗਾ। ਗੱਲ ਮੈਂ ਕੀ ਕਰ ਰਹੀ ਹਾਂ ਕਿ ਗੱਲ ਜਦੋਂ ਆਪਾਂ ਵਿਸ਼ਵਾਸ ਕਰਦੇ ਹਾਂ ਵਾਹਿਗੁਰੂ ਜੀ ਤੋਂ, ਜਦੋਂ ਵੀ ਕਿਸੇ ਵੀ ਮੁਸ਼ਕਿਲ ਦੇ ਵਿੱਚ ਆਏ ਹਾਂ, ਕੋਈ ਵੀ ਕੰਮ ਨੂੰ ਹੱਥ ਪਾਇਆ, ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਹੈ ਤਾਂ ਵਾਹਿਗੁਰੂ ਜੀ ਨੇ ਸਾਡੇ ਬੇੜੇ ਪਾਰ ਪਾਰ ਲਾਏ ਨੇ। ਦੇਖੋ ਹੁਣ ਇਹ ਤਾਂ ਤੁਹਾਡੇ ਵਿਸ਼ਵਾਸ ਦੀ ਗੱਲ ਹੈ ਕਿ ਤੁਸੀਂ ਵਾਹਿਗੁਰੂ ਜੀ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ ਹਨਾ। ਤੇ ਆ ਗਈ ਜੋਤ ਦੇ ਹਨਾ ਜਿਹੜੀ ਮੈਂ ਗੱਲ ਕਰਨੀ ਹੈ ਵੀ ਅੱਜ ਜੋਤ ਦਾ ਘਿਓ ਤੁਸੀਂ ਨੇ ਕਿਸ ਤਰੀਕੇ ਨਾਲ ਲੈ ਕੇ ਆਉਣਾ ਤੇ ਕਿੱਥੋਂ। ਕਈ ਕਹਿਣਗੇ ਵੀ ਇਹ ਤਾਂ ਉਹੀ ਮਾਰੀ ਜਾਂਦੀ ਹੈ ਨਾ, ਜੋਤਾਂ ਦੇ ਘਿਓ ਨਾਲ ਕੀ ਹੋ ਜੂ, ਫਿਰ ਤਾਂ ਡਾਕਟਰ ਫੇਲ ਹੋ ਜਾਣ, ਇਦਾਂ ਹਨਾ ਕਾਫੀ ਕਰਨਗੇ। ਚਲੋ ਜਿਨ੍ਹਾਂ ਨੇ ਨਹੀਂ ਕਰਨਾ, ਜਿਹਨੂੰ ਨਹੀਂ ਸਰਦਾ ਹੈਗੀ, ਉਹ ਨਾ ਕਰੋ, ਕਿਉਂਕਿ ਜਿਹਨੇ ਸਰਦਾ ਕਰ ਲਈ, ਉਹ ਕਹਿੰਦੇ ਇੱਕ ਸਵਾਹ ਦੀ ਚੁਟਕੀ ਤੋਂ ਵੀ ਠੀਕ ਹੋਣ ਵਾਲਾ ਹਨਾ, ਤੁਸੀਂ ਸੁਣਿਆ ਹੋਣਾ ਬਜ਼ੁਰਗਾਂ ਤੋਂ, ਹੋ ਜਾਂਦਾ ਹੈ। ਤੇ ਤੁਸੀਂ ਦੇਖੋ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈਗਾ, ਉੱਥੇ 24 ਘੰਟੇ ਜੋਤ ਚੱਲਦੀ ਰਹਿੰਦੀ ਹੈਗੀ। ਇੱਕ ਤਾਂ ਦੇਖੋ ਪਿੱਤਲ ਦੇ ਜਾਂ ਤਾਂਬੇ ਦੇ ਭਾਂਡੇ ਦੇ ਵਿੱਚ ਜੋਤ ਲਗਾਈ ਜਾਂਦੀ ਹੈ। ਜਦੋਂ ਉਹਦੇ ਵਿੱਚ 24 ਘੰਟੇ ਅੱਗ ਦੇ ਸੇਕ ਦੇ ਨਾਲ ਉਹ ਘਿਓ ਤਪਦਾ ਹੈਗਾ, ਉਹ ਐਟੋਮੈਟਿਕ ਇੱਕ ਦਵਾਈ ਦਾ ਰੂਪ ਬਣ ਜਾਂਦਾ ਹੈਗਾ। ਦੂਸਰਾ ਉੱਥੇ ਸ਼ਹੀਦ ਸਿੰਘਾਂ ਦੀ ਆਪਦੀ ਸ਼ਕਤੀ ਹੈ ਤੇ ਗੁਰੂ ਸਾਹਿਬ ਜੀ ਦੀ ਹਰ ਟਾਈਮ ਬਾਣੀ ਪੜ੍ਹੀ ਜਾਂਦੀ ਹੈ। ਜਿੱਥੇ ਕਹਿੰਦੇ ਸਿਮਰਨ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਤਾਂ ਵੈਸੇ ਹੀ ਕੋਈ ਰੋਗ ਨਹੀਂ ਰਹਿੰਦਾ ਹੈਗਾ।
ਉੱਥੋਂ ਬਹੁਤ ਸੰਗਤਾਂ, ਮਤਲਬ ਕਿ ਵੱਡੇ ਤੋਂ ਵੱਡੇ ਹਨਾ ਡਾਕਟਰ ਵੀ ਹੈਰਾਨ ਨੇ, ਜਿਹੜੇ ਕਿ ਦਵਾਈਆਂ ਨਾਲ ਠੀਕ ਨਹੀਂ ਹੋ ਰਹੇ, ਜੋਤ ਦੇ ਘਿਓ ਲਗਾਉਣ ਦੇ ਨਾਲ ਠੀਕ ਹੋ ਰਹੇ ਨੇ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਇਦਾਂ ਦੀ ਤੁਹਾਨੂੰ ਲੱਗਦਾ, ਤਾਂ ਸਰਧਾ ਅਨੁਸਾਰ ਤੁਸੀਂ ਉੱਥੋਂ ਘਿਓ ਲੈ ਕੇ ਆ ਕੇ ਜਿੱਥੇ ਵੀ ਤੁਹਾਡੇ ਹਨਾ ਹੁੰਦਾ ਵੀ ਇਹ ਠੀਕ ਨਹੀਂ ਹੋ ਰਿਹਾ ਹਨਾ ਦਵਾਈਆਂ ਦੇ ਨਾਲ, ਤਾਂ ਤੁਸੀਂ ਉਸ ਨੂੰ ਵੀ ਯੂਜ਼ ਕਰਨਾ ਤੇ ਨਾਲ ਨਾਲ ਦਵਾਈ ਵੀ ਯੂਜ਼ ਕਰਨੀ ਹੈ ਤੇ ਨਾਲ ਤੁਸੀਂ ਨੇ ਪਾਠ ਕਰਨਾ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਹੈ। ਜਿਨ੍ਹਾਂ ਦੇ ਵੀ ਹਨਾ ਪਰਿਵਾਰ ਦੇ ਵਿੱਚ ਇਹ ਦੁੱਖ ਹੈ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕਿਆ ਜਾਣੈ ਪੀੜ ਪਰਾਈ। ਉਸ ਇਨਸਾਨ ਦੇ ਸਿਰ ਤੇ ਹੱਥ ਰੱਖ ਕੇ ਜਾਂ ਕਿਸੇ ਵੀ ਅੰਗ ਤੇ ਦਰਦ ਹੋ ਰਿਹਾ ਉੱਥੇ ਹੱਥ ਰੱਖ ਕੇ ਤੁਸੀਂ ਨੇ ਮੂਲ ਮੰਤਰ ਦਾ ਪਾਠ ਕਰਨਾ ਹੈ। ਜਦੋਂ ਤੁਸੀਂ ਹਨਾ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ ਨੇ ਤੇ ਉਸ ਦੇ ਹਨਾ ਸਿਰ ਤੇ ਹੱਥ ਰੱਖ ਕੇ, ਕਈ ਵਾਰੀ ਹੁੰਦਾ ਆਪਣੇ ਘਰ ਦੇ ਵਿੱਚ ਹਨਾ ਕਾਫੀ ਬਜ਼ੁਰਗ ਹੁੰਦੇ ਆ, ਬਹੁਤ ਤੜਫਦੇ ਆ ਵਿਚਾਰੇ ਹਨਾ, ਨਹੀਂ ਨੀਂਦ ਆਉਂਦੀ, ਚੈਨ ਨਹੀਂ ਆਉਂਦਾ ਉਹਨਾਂ ਨੂੰ। ਤੇ ਨਾ ਤਾਂ ਦੇਖੋ ਜਿਹੜੀ ਜ਼ਿੰਦਗੀ ਹੈ ਵਾਹਿਗੁਰੂ ਜੀ ਦੇ ਹੱਥ ਹੈਗੀ, ਲਿਜਾਣ ਵਾਲਾ ਤੇ ਪਾਉਣ ਵਾਲਾ ਹਨਾ ਉਹੀ ਹੈਗਾ। ਪਰ ਤੁਸੀਂ ਇਹ ਅਜਮਾ ਕੇ ਦੇਖਿਓ, ਕਰਕੇ ਦੇਖਿਓ, ਤੁਸੀਂ ਉਹਦੇ ਸਿਰ ਤੇ ਹੱਥ ਰੱਖ ਕੇ, ਚਾਹੇ ਜਿੰਨਾ ਮਰਜ਼ੀ ਕੋਈ ਕ੍ਰੋਧੀ ਹੈ, ਜਿੰਨਾ ਮਰਜ਼ੀ ਕੋਈ ਤੜਫ ਰਿਹਾ, ਜਿੰਨਾ ਮਰਜ਼ੀ ਕੋਈ ਬਿਮਾਰ ਇਨਸਾਨ ਹੈ, ਤੁਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਜਾਂ ਜਿਸ ਅੰਗ ਤੇ ਉਹਦੇ ਦਰਦ ਹੋ ਰਿਹਾ ਹੱਥ ਰੱਖ ਕੇ ਤੁਸੀਂ ਮੂਲ ਮੰਤਰ ਦਾ 15-20 ਮਿੰਟ ਬਹਿ ਕੇ ਪਾਠ ਕਰਿਓ ਜਾਂ ਜਪਜੀ ਸਾਹਿਬ ਜੀ ਦਾ ਪਾਠ ਕਰਿਓ। ਦੇਖੋ, ਅਗਰ ਤੁਸੀਂ ਹੈ ਨਾ ਉਸ ਸਥਾਨ ਤੇ ਨਹੀਂ ਜਾ ਸਕਦੇ ਤਾਂ ਆਪਣੇ ਗੁਰੂ ਘਰ ਦੇਖੋ, ਆਪਣੇ ਹੈ ਨਾ ਸਾਰੇ ਪਿੰਡਾਂ ਦੇ ਵਿੱਚ ਗੁਰੂ ਘਰ ਹੈਗੇ ਨੇ, ਉੱਥੇ ਜੋਤ ਹਨਾ ਲਗਾਈ ਜਾਂਦੀ ਹੈ। ਜੋਤ ਦਾ ਘਿਓ ਤੁਸੀਂ ਲਿਆ ਕੇ ਹਨਾ, ਜਿਹੜੇ ਭੈਣ ਭਰਾਵਾਂ ਨੂੰ ਸਰਧਾ ਹੈਗੀ, ਮੈਂ ਪਹਿਲਾਂ ਵੀ ਕਹਿ ਰਹੀ ਹਾਂ, ਉਹ ਤੁਸੀਂ ਜ਼ਰੂਰ ਵਰਤਿਓ ਤਾਂ ਦੇਖਿਓ ਹਨਾ ਤੁਹਾਨੂੰ ਕਿੰਨਾ ਫਰਕ ਪਵੇਗਾ। ਇਹ ਇੱਕ ਲਗਾ ਲਓ ਵੀ ਤੁਸੀਂ ਵਾਹਿਗੁਰੂ ਜੀ ਤੁਹਾਡੇ ਦੁੱਖਾਂ ਦਾ ਹਨਾ ਖਾਤਮਾ ਕਰਨ ਵਾਲੇ ਨੇ ਤੇ ਵਿਸ਼ਵਾਸ ਰੱਖਣਾ ਵਾਹਿਗੁਰੂ ਜੀ ਦੇ ਦਰ ਤੇ, ਤੇ ਇਹ ਅਰਦਾਸ ਜ਼ਰੂਰ ਕਰਿਆ ਕਰੋ ਸਵੇਰੇ ਵੀ, ਸ਼ਾਮ ਨੂੰ ਵੀ। ਤੇ ਇੱਕ ਨਾ ਜਦੋਂ ਵੀ ਆਪਾਂ ਬਿਮਾਰ ਹੁੰਨੇ ਆ ਨਾ, ਆਪਾਂ ਨੂੰ ਹੁੰਦਾ ਵੀ ਹਾਏ ਹੁਣ ਨਹੀਂ ਮੈਂ ਠੀਕ ਹੁੰਦਾ, ਕਿਉਂਕਿ ਸਾਰਿਆਂ ਨੂੰ ਹੁੰਦਾ, ਮੈਨੂੰ ਵੀ ਹੁੰਦਾ ਹਨਾ, ਵੀ ਫਿਰ ਐ ਹੁੰਦਾ ਵੀ ਬਸ ਹੁਣ ਨਹੀਂ, ਹੁਣ ਤਾਂ ਜ਼ਿੰਦਗੀ ਕੁਛ ਨਹੀਂ ਹੈਗੀ, ਬੇਕਾਰ ਹੈਗੀ ਹਨਾ, ਆਪਾਂ ਨੂੰ ਸਾਰਿਆਂ ਨੂੰ ਐ ਲੱਗੀ ਜਾਂਦਾ ਹੁੰਦਾ। ਪਰ ਮੈਂ ਫਿਰ ਵੀ ਕਹੂੰਗੀ ਵੀ ਹਨਾ ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ, ਕਿਉਂਕਿ ਅਗਰ ਇੱਕ ਤਾਂ ਆਪਾਂ ਪਹਿਲਾਂ ਹੀ ਬਿਮਾਰ ਆ, ਇੱਕ ਆਪਾਂ ਹੋਰ ਨੈਗੇਟਿਵ ਹੋ ਜਾਂਗੇ ਤਾਂ ਫਿਰ ਉਹ ਜਿਹੜੀ ਬਿਮਾਰੀ ਆ ਉਹ ਆਪਣੇ ਤੇ ਹਾਵੀ ਹੋ ਜੂਗੀ। ਮੈਂ ਬਹੁਤ ਜ਼ਿਆਦਾ ਬਿਮਾਰੀਆਂ ਦੇ ਵਿੱਚੋਂ ਨਿਕਲ ਕੇ ਤੁਹਾਡੇ ਸਾਹਮਣੇ ਦੇਖੋ ਹੁਣ ਬੈਠੀ ਆ ਹਨਾ। ਜਦੋਂ ਮੈਨੂੰ ਇਹ ਮੇਰੀ L4 ਤੇ L5 ਦੀ ਹਨਾ ਜਿਹੜੀ ਨਾੜ ਸੀਗੀ, ਮਤਲਬ ਕਿ ਮੈਨੂੰ ਗੈਪ ਪਿਆ ਸੀਗਾ, ਮੈਂ ਸਿਰਫ ਪ੍ਰੈਸ ਕਰ ਰਹੀ ਸੀ। ਇਹਦੀ ਮੈਂ ਤੁਹਾਨੂੰ ਡਿਟੇਲ ਚ ਵੀਡੀਓ ਬਾਅਦ ਚ ਦੱਸੂੰਗੀ ਕਿ ਇਹ ਮੈਨੂੰ ਕਿਉਂ ਹੋਇਆ ਸੀ, ਕਿਉਂਕਿ ਇਹ ਵੀ ਮੇਰੇ ਪਾਪਾਂ ਕਰਕੇ ਹੋਇਆ ਸੀ, ਕਿਉਂਕਿ ਮੈਥੋਂ ਇੱਕ ਅਜਿਹਾ ਪਾਪ ਹੋ ਗਿਆ ਸੀਗਾ ਜਿਹੜਾ ਕਿ ਮੈਨੂੰ ਬਾਅਦ ਦੇ ਵਿੱਚ ਸੁਪਨੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਦੱਸਿਆ ਵੀ ਇਸ ਕਰਕੇ ਇਹ ਕੰਮ ਹੋਇਆ, ਕਿਉਂਕਿ ਮੈਂ ਚੰਗੀ ਭਲੀ ਸੀ ਜਦੋਂ ਇਹ ਮੈਨੂੰ ਹੋਇਆ ਸੀਗਾ। ਇੱਕੋ ਦਮ ਦੇਖੋ ਗੈਪ ਕਿਸੇ ਦੇ ਨਹੀਂ ਪੈਂਦਾ ਹੁੰਦਾ, ਪਰ ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਆਪਣੇ ਕੀਤਿਆਂ ਦੇ ਹੀ ਆਪਾਂ ਫਲ ਭੋਗ ਰਹੇ ਹਾਂ। ਤੁਹਾਨੂੰ ਹਮੇਸ਼ਾ ਤਾਂਹੀਓ ਕਹਿਣੀ ਹੁੰਦੀ ਆ ਨਾ ਵੀ ਆਪਾਂ ਜਾਣੇ ਅਣਜਾਣੇ ਵਿੱਚ ਵੀ ਜਿਹੜੇ ਕਈ ਵਾਰੀ ਪਾਪ ਕਰਮ ਕਰ ਲੈਂਦੇ ਆ, ਆਪਾਂ ਨੂੰ ਉਸੇ ਦੀ ਦੁੱਖ ਮਿਲਦੇ ਆ। ਆਪਾਂ ਕਹਿੰਦੇ ਮੇਰਾ ਬੱਚਾ ਐ ਕਿਉਂ ਹੋ ਗਿਆ, ਮੇਰਾ ਪਤੀ ਐ ਕਿਉਂ ਹੋ ਗਿਆ, ਮੇਰੀ ਪਤਨੀ ਐ ਕਿਉਂ ਹੋ ਗਈ, ਸਾਡੇ ਘਰ ਦੇ ਵਿੱਚੋਂ ਬਿਮਾਰੀ ਨਹੀਂ ਜਾਂਦੀ, ਸਾਡੇ ਘਰ ਦੇ ਵਿੱਚੋਂ ਇਹ ਨਹੀਂ ਜਾਂਦਾ। ਦੇਖੋ, ਇਹ ਚੀਜ਼ਾਂ ਦਾ ਕਾਰਨ ਮੇਨ ਇਹੀ ਹੈ ਕਿ ਆਪਾਂ ਆਪਣੇ ਗੁਰੂ ਸਾਹਿਬ ਜੀ ਨਾਲੋਂ ਵਿਛੜ ਚੁੱਕੇ ਹਾਂ ਤੇ ਆਪਾਂ ਆਪਣੇ ਜਿਹੜਾ ਅਸਲ ਧਰਮ ਹੈਗਾ ਹਨਾ, ਆਪਾਂ ਸਾਰਾ ਦਿਨ ਈਰਖਾ, ਗੁੱਸਾ, ਮਤਲਬ ਕਿ ਇਹ ਚੀਜ਼ਾਂ ਦੇ ਵੱਲ ਹੀ ਹਨਾ ਜ਼ਿਆਦਾ ਧਿਆਨ ਦਿੰਦੇ ਆ। ਅਗਰ ਤੁਸੀਂ ਸੋਚੋ ਵੀ ਮੇਰੇ ਕੋਲੇ ਸਿਰਫ ਪਤਾ ਨਹੀਂ ਅੱਜ ਦਾ ਦਿਨ ਹੀ ਹੈ, ਮੈਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੰਡਾਂ ਸਾਰਿਆਂ ਨੂੰ ਹਨਾ, ਪਤਾ ਨਹੀਂ ਕਦੋਂ ਇਸ ਭੌਰ ਜੇ ਨੇ ਉੜ ਜਾਣਾ ਹਨਾ, ਕੁਝ ਨਹੀਂ ਪਤਾ, ਇੱਕ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਕਹਿੰਦੇ ਕਦੋਂ ਫੁੱਟ ਜਾਣਾ। ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਦੇ ਵੀ ਅਜਿਹਾ ਕੋਈ ਵੀ ਕਿਸੇ ਨੂੰ ਸ਼ਬਦ ਨਾ ਬੋਲਿਆ ਕਰੋ ਕਿ ਜਿਹਦੇ ਨਾਲ ਉਸਦੀ ਆਤਮਾ ਦੁਖੀ ਹੋਵੇ। ਤੁਹਾਨੂੰ ਚੀਜ਼ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਨਾ ਉਸ ਨੂੰ ਦੇਖੋ ਤੇ ਹਰ ਵਾਰ ਆਪਣੇ ਆਪ ਨੂੰ ਪੋਜ਼ਿਟਿਵ ਜ਼ਰੂਰ ਬਣਾ ਕੇ ਰੱਖੋ ਤੇ ਗੁਰੂ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਜ਼ਰੂਰ ਕਰਿਆ ਕਰੋ, ਸੇਵਾ ਕਰਿਆ ਕਰੋ ਤੇ ਜ਼ਰੂਰ ਇਹ ਕਿਹਾ ਕਰੋ ਕਿ ਵਾਹਿਗੁਰੂ ਜੀ ਸਾਡੇ ਦੁੱਖਾਂ ਦਾ ਨਾਸ਼ ਕਰ ਦਿਓ, ਤਾਂ ਦੇਖਿਓ ਤੁਹਾਡੇ ਸਾਰੇ ਦੁੱਖਾਂ ਨੂੰ ਵਾਹਿਗੁਰੂ ਜੀ ਕਿਵੇਂ ਚੁਟਕੀਆਂ ਦੇ ਵਿੱਚ ਖਤਮ ਕਰਦੇ ਨੇ। ਡਾਕਟਰ ਦੀ ਦਵਾਈ ਵੀ ਉਦੋਂ ਹੀ ਕੰਮ ਕਰਦੀ ਹੈ ਕਹਿੰਦੇ ਜਦੋਂ ਵਾਹਿਗੁਰੂ ਜੀ ਆਪ ਵਿੱਚ ਖੜਦੇ ਨੇ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਜੋ ਮੈਂ ਤੁਹਾਨੂੰ ਇਹ ਜੋਤ ਵਾਲਾ ਘਿਓ ਬਾਰੇ ਦੱਸਿਆ ਹੈ ਤੇ ਪਾਠ ਬਾਰੇ ਦੱਸਿਆ, ਤੁਸੀਂ ਇਹ ਕਰਕੇ ਦੇਖਿਓ, ਤੁਹਾਡੇ ਪਰਿਵਾਰ ਦੇ ਵਿੱਚ ਤੇ ਤੁਹਾਡੇ ਘਰ ਦੇ ਵਿੱਚ ਕਿੰਨੀ ਸ਼ਾਂਤੀ ਆਵੇਗੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।